ਦੇਖੋ ਜੀ, ਐਵੇਂ ਕਰਕੇ ਅੱਗੇ ਕੰਬਾਈਨ ਸੁੱਟੀ ਜਾਂਦੇ ਨੇ ਤੇ ਕੰਬਾਈਨ ਅੱਗੇ ਅੱਗੇ ਚੱਲੀ ਜਾਂਦੀ ਹੈ ਜੀ। ਇਹਦਾ ਝਾੜ ਹੈ ਜੀ, ਇਸ ਤਰ੍ਹਾਂ ਦੇ ਦਾਣੇ ਹੁੰਦੇ ਨੇ, ਆ ਵਿੱਚ ਥੋੜਾ ਥੋੜਾ ਜਿਹਾ ਹਰਾ ਹੈ ਜੀ। ਬਹੁਤ ਆਹ ਦੇਖੋ ਨਿਕਲੀ ਜਾਂਦੀ ਹੈ ਜੀ। ਤੇ ਆਹ ਦੇਖੋ ਇਸ ਤਰ੍ਹਾਂ ਸੁੱਟਦੇ ਨੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਖੇਤ ਦੇ ਵਿੱਚ ਖੜੇ ਆ ਤੇ ਆਪਾਂ ਪਹਿਲਾਂ ਵਲੌਗ ਪਾਇਆ ਸੀ ਇੱਕ ਵਾਰ ਵੀ ਆਪਣੇ ਖੇਤਾਂ ਦੇ ਵਿੱਚ ਆਪਾਂ ਬੂਟੀ ਲਾਉਂਦੇ ਆ ਜੀ। ਤੇ ਹੁਣ ਤਾਂ ਉਦੋਂ ਮੈਂ ਕਿਹਾ ਸੀ ਕਿ ਆਪਾਂ ਜਦੋਂ ਬੂਟੀ ਵੱਢਣਗੇ ਤੇ ਉਦੋਂ ਵੀ ਆਪਾਂ ਵਲੌਗ ਪਾਵਾਂਗੇ, ਤੇ ਆਪਣੀ ਬੂਟੀ ਵੱਢੀ ਜਾ ਰਹੀ ਆ। ਦੇਖੋ ਜੀ, ਖੇਤ ਲੇਬਰ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਕੱਟੀ ਜਾਂਦੀ ਹੈ। ਮੈਂ ਨੇੜੇ ਵੀ ਜਾ ਕੇ ਵਿਖਾਨਾ ਜੀ ਤੁਹਾਨੂੰ। ਆਹ ਦੇਖੋ ਜੀ, ਇਹ ਪ੍ਰੋਸੈਸ ਹੈ ਜੀ। ਹੁਣ ਇਹ ਪੂਰੀ ਮਤਲਬ ਪੱਕ ਚੁੱਕੀ ਹੈ, ਤਿਆਰ ਹੋ ਗਈ ਹੈ। ਤੇ ਆਹ ਦੇਖੋ ਜੀ, ਤੁਹਾਨੂੰ ਵਿਖਾਉਣਾ ਮੈਂ ਵਿੱਚ ਜਾ ਕੇ। ਦੇਖੋ ਜੀ, ਐਵੇਂ ਵੱਢੀ ਜਾਂਦੀ ਹੈ ਜੀ। ਇਹ ਜਦੋਂ ਵੱਡੀ ਹੋ ਜਾਂਦੀ ਹੈ ਨਾ ਇਹ ਬੂਟੀ ਤੇ ਵਿੱਚ ਫਸ ਜਾਂਦੀ ਆ। ਆਹ ਦੇਖੋ ਜੀ, ਕਿਵੇਂ ਸੰਘਣੀ ਕਿੰਨੀ ਹੋਈ ਪਈ ਹੈ। ਆਹ ਦੇਖੋ ਤੁਸੀਂ, ਇਹ ਦੇਖੋ ਵਿੱਚ ਥੱਲੇ ਤੱਕ ਦਿਖਦਾ ਨਹੀਂ ਗਾ ਇਹ ਚੰਗੀ ਤਰ੍ਹਾਂ, ਇੰਨੀ ਸੰਘਣੀ ਹੋ ਜਾਂਦੀ ਹੈ। ਤੇ ਫਿਰ ਐਵੇਂ ਸਾਈਡ ਤੋਂ ਇੱਕ ਸਾਈਡ ਤੇ ਦਾ ਗਰੋਲਾ ਜਿਹਾ ਬਣਾ ਕੇ ਨੱਪ ਕੇ ਫਿਰ ਦਾਤਰੀ ਨਾਲ ਐਵੇਂ ਦੂਰੋਂ ਦੂਰੋਂ ਮਾਰ ਕੇ ਤੇ ਇਹ ਵੱਢਦੇ ਨੇ ਜੀ। ਆਹ ਦੇਖੋ ਜੀ, ਛੇ ਸੱਤ ਜਣੇ ਲੱਗੇ ਹੋਏ ਨੇ। ਤੇ ਅੰਕਲ ਜੀ, ਇੱਕ ਦਿਨ ਚ ਕਿੰਨੇ ਕਿੱਲੇ ਵੱਢਦੇ ਤੁਸੀਂ? ਤਿੰਨ ਕਿੱਲਾ। ਤਿੰਨ ਤਿੰਨ ਕਿੱਲਾ ਤਿੰਨ ਕਿੱਲੇ ਵੱਢ ਦਿੰਦੇ ਨੇ ਵੱਡੇ, ਤਿੰਨ ਕਿੱਲੇ ਇੱਕ ਦਿਨ ਦੇ ਵਿੱਚ। ਤੇ ਉਹ ਵੀ ਲੱਗਾ ਦੇਖੋ ਬਾਈ ਉਧਰ। ਇਹ ਨਾ ਐਵੇਂ ਹੋ ਜਾਂਦੀ ਹੈ ਦੇਖੋ ਸੁੱਕ ਕੇ ਜੀ। ਆਹ ਦੇਖੋ, ਆਹ ਹੁਣ ਆ ਇਸ ਕੰਡੀਸ਼ਨ ਦੇ ਵਿੱਚ ਹੈ ਜੀ ਇਹ। ਤੇ ਇਸ ਕੰਡੀਸ਼ਨ ਦੇ ਵਿੱਚ ਜਦੋਂ ਆ ਜਾਂਦੀ ਆ ਫਿਰ ਥੋੜਾ ਜਿਹਾ ਛੇਤੀ ਵੱਢਣੀ ਪੈਂਦੀ, ਪਰ ਆਪਾਂ ਨੂੰ ਚਲੋ ਥੋੜਾ ਜਿਹਾ ਲੇਟ ਹੋ ਗਏ ਤਿੰਨ ਚਾਰ ਦਿਨ ਆਪਾਂ, ਤੇ ਇੱਕਦਮ ਗਰਮੀ ਵੀ ਹੋ ਗਈ ਹੈ ਜੀ। ਤਿੰਨ ਚਾਰ ਦਿਨ ਲੇਟ ਹੋਣ ਕਰਕੇ ਥੋੜਾ ਜਿਹਾ ਇਹ ਆ ਵੀ ਜਦੋਂ ਆਪਾਂ ਵਢਾਉਂਦੇ ਆ ਜੀ ਕਿਰ ਜਾਂਦੀ, ਪਰ ਆਪਾਂ ਪਾਣੀ ਲਾਤਾ ਸੀ। ਪਾਣੀ ਲਾਉਣ ਨਾਲ ਥੋੜੀ ਜਿਹੀ ਜਿਹੜੀ ਹੈ ਨਾਰਮਲ ਕੰਡੀਸ਼ਨ 'ਚ ਆ ਜਾਂਦੀ ਹੈ ਤੇ ਕਿਰਦੀ ਨੀ ਗੀ। ਤੇ ਇਸ ਤਰ੍ਹਾਂ ਕਰਕੇ ਹੁਣੇ ਵੱਢੀ ਜਾਂਦੇ ਨੇ। ਇਹਨਾਂ ਨੂੰ ਦੋ ਧੁੱਪਾਂ ਸਿਰਫ ਹੋਰ ਲੱਗਣੀਆਂ ਨੇ ਤੇ ਫਿਰ ਆਪਾਂ ਕੰਬਾਈਨ ਨਾਲ ਜਿਹੜੀ ਇਹ ਕੱਢ ਦੇਣੀ ਹੈ ਜੀ। ਤੇ ਇਹ ਆ ਜੀ ਬੂਟੀ ਦਾ ਪ੍ਰੋਸੈਸ ਸਾਰਾ। ਤੇ ਲੈ ਜਾਂਦੀ ਹੈ ਜੀ ਆਰਾਮ ਨਾਲ, ਇਹ ਦੋ ਤਿੰਨ ਧੁੱਪਾਂ ਲੈ ਜਾਂਦੀ ਹੈ ਸੁੱਕਣ ਤੱਕ ਜੀ। ਤੇ ਦੋ ਤਾਂ ਜ਼ਰੂਰੀ ਨਹੀਂ ਨਾ, ਫਿਰ ਜੇ ਜ਼ਿਆਦਾ ਨਾ ਸੁਕਾਈਏ ਇਹਨੂੰ ਤੇ ਫਿਰ ਆਹ ਵੇਖੋ ਜਿਵੇਂ ਦਾਣਾ ਹੈ ਜੀ, ਆਹ ਹਰਾ ਵੀ ਹੈਗਾ ਵਿੱਚ, ਮੈਂ ਤੁਹਾਨੂੰ ਵਿਖਾਨਾ ਵਾਂ। ਫਿਰ ਜਿਹੜਾ ਦਾਣਾ ਹਰਾ ਰਹਿ ਜਾਂਦਾ ਜੀ, ਇਹ ਮਸਲਿਆ ਨਹੀਂ ਜਾਂਦਾ ਮਸ਼ੀਨ ਦੇ ਵਿੱਚ ਚੰਗੀ ਤਰ੍ਹਾਂ। ਤੇ ਆਹ ਦੇਖੋ ਜੀ, ਲੱਗੀਆਂ ਨੇ ਢੇਰੀਆਂ ਇਸ ਤਰ੍ਹਾਂ ਕਰਕੇ ਜੀ। ਆਹ ਦੇਖੋ, ਆਹ ਢੇਰੀਆਂ ਨੇ ਜੀ ਸਾਰੀਆਂ। ਇਸ ਤਰ੍ਹਾਂ ਜਦੋਂ ਇਹ ਮਤਲਬ ਜਿੱਦਣ ਕੰਬਾਈਨ ਲੱਗੂਗੀ ਜੀ ਤੇ ਕੰਬਾਈਨ ਆ ਜਿਹੜੀ ਉਹ ਮਤਲਬ ਅੱਗੇ ਅੱਗੇ ਚੱਲੀ ਜਾਊਗੀ, ਫਿਰ ਵਿੱਚ ਆ ਜਿਹੜੀਆਂ ਢੇਰੀਆਂ ਸੁੱਕ ਜਾਂਦੀਆਂ ਨੇ, ਬਹੁਤ ਹੌਲੀਆਂ ਹੋ ਜਾਂਦੀਆਂ ਨੇ ਜੀ। ਹੁਣ ਤਾਂ ਜਿਵੇਂ ਆਹ ਵੇਖੋ, ਜਿਵੇਂ ਹਰਾ ਹੈ ਨਾ ਜੀ, ਆਹ ਥੱਲੋਂ ਇਹਦਾ ਨਾੜਕਾ, ਜਿਵੇਂ ਆਹ ਥੱਲੋਂ ਇਹਦੇ ਆ ਡੰਡੇ ਕਹਿ ਲਓ, ਤੇ ਇਹ ਜਿਹੜੇ ਹਰੇ ਨੇ ਟਾਂਡੇ ਇਹਦੇ, ਇਹ ਫਿਰ ਸੁੱਕ ਜਾਣਗੇ, ਬਿਲਕੁਲ ਹੌਲੇ ਹੋ ਜਾਂਦੇ ਨੇ ਜੀ। ਮਸਾਂ ਹੀ ਇੱਕ ਜੇ ਚੁੱਕੀਏ ਕਿਲੋ ਦਾ ਵੀ ਨਹੀਂ ਹੁੰਦਾ ਜੀ, ਕਿਲੋ ਡੇਢ ਦਾ ਵੱਧ ਤੋਂ ਵੱਧ ਹੋਊਗਾ ਜੇ ਹੋਊਗਾ। ਤੇ ਅੱਗੇ ਸੁੱਟੀ ਜਾਂਦੇ ਨੇ, ਕੰਬਾਈਨ ਅੱਗੇ ਅੱਗੇ ਚੱਲੀ ਜਾਂਦੀ ਹੈ ਜੀ। ਤੇ ਫਿਰ ਮਤਲਬ ਤਿਆਰ ਹੋਈ ਜਾਂਦੀ ਬੂਟੀ ਜਿਹੜੀ ਕੰਬਾਈਨ ਆਪਣੇ ਉਹਦੇ ਵਿੱਚ ਡੰਪ ਦੇ ਵਿੱਚ ਜਿਹੜੀ ਉਹ ਸਟੋਰ ਕਰੀ ਜਾਂਦੀ ਹੈ ਜੀ। ਤੇ ਅਜੇ ਤੇ ਹੁਣੇ ਲੱਗੇ ਨੇ, ਥੋੜਾ ਚਿਰ ਹੋਇਆ ਇਹਨਾਂ ਨੂੰ, ਅੱਧਾ ਪੌਣਾ ਘੰਟਾ ਵੱਢਦਿਆਂ ਨੂੰ। ਤੇ ਸਾਰਾ ਖੇਤ ਇਹਨਾਂ ਨੇ ਉਹ ਦੂਰ ਤੱਕ ਦੇਖੋ ਜੀ ਵੱਢਣਾ ਇਹਨਾਂ ਨੇ, ਤਕਰੀਬਨ ਡੇਢ ਕੁ ਏਕੜ ਥਾਂ ਹੈ ਜੀ ਇਹ।
ਸਾਰਾ ਪ੍ਰੋਸੈਸ ਜਿਵੇਂ ਕੰਬਾਈਨ ਨਾਲ ਨਿਕਲਦੀ ਹੈ, ਮੈਂ ਉਹ ਵੀ ਤੁਹਾਨੂੰ ਦਿਖਾਵਾਂਗਾ ਜੀ। ਤੇ ਰੇਟ ਤਾਂ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਦੱਸਿਆ ਸੀਗਾ ਜੀ। ਪਹਿਲਾਂ ਪਹਿਲਾਂ ਦਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਦਾ ਰੇਟ ਛੇ ਹਜ਼ਾਰ ਦੇ ਨੇੜੇ ਸੀ, ਸਾਢੇ ਪੰਜ ਛੇ ਹਜ਼ਾਰ। ਅੱਗੇ ਦੇ ਅੱਗੇ ਆਏ ਸਾਲ ਰੇਟ ਵੱਧ ਜਾਂਦਾ ਜੀ। ਤੇ ਪਿਛਲੇ ਸੀਜ਼ਨ ਨੌ ਹਜ਼ਾਰ ਦੇ ਕਰੀਬ ਰੇਟ ਸੀਗਾ ਜੀ। ਬਾਕੀ ਮਾਲ ਮਾਲ ਦਾ ਫਰਕ ਹੁੰਦਾ, ਕੋਈ ਸੌ ਉੱਪਰ ਕੋਈ ਥੱਲੇ, ਕੋਈ ਸੌ ਦੋ ਸੌ ਇਸ ਤਰ੍ਹਾਂ ਕਰਕੇ। ਤੇ ਆਹ ਦੇਖੋ ਜੀ, ਇਹ ਬਾਈ ਹੁਣ ਚਾਹ ਪੀਣ ਚੱਲੇ ਨੇ ਜੀ। ਕਹਿੰਦੇ ਵੀ ਅਸੀਂ ਚਾਹ ਪੀ ਲਈਏ ਆਰਾਮ ਨਾਲ ਬੈਠ ਕੇ ਛਾਵੇਂ। ਮੈਂ ਚਾਹ ਲੈ ਕੇ ਆਇਆ ਸੀਗਾ ਜੀ, ਉਹ ਦੇਖੋ ਡੋਲ ਲੈ ਕੇ ਜਾਂਦੇ ਪਏ ਨੇ। ਤੇ ਆਹ ਦੇਖੋ ਉਧਰੋਂ ਲੈ ਕੇ ਖੇਤ ਆਪਣਾ ਸਾਰਾ ਉੱਥੋਂ ਸਾਰਾ ਉਹ ਦੂਰ ਤੱਕ ਸਾਹਮਣੇ ਜਿਸ ਤੱਕ ਉਹ ਖੰਭਾ ਆ ਰਿਹਾ ਸਾਹਮਣੇ ਨਜ਼ਰ ਹੀ, ਉਹਦੇ ਬਰਾਬਰ ਤੱਕ ਵੱਢਣਾ ਹੈ ਜੀ ਇਹਨਾਂ ਨੇ। ਤੇ ਜੀ ਇੰਨਾ ਕੁ ਵੱਢਿਆ। ਹਾਂਜੀ, ਤੇ ਬੂਟੀ ਆਪਾਂ ਉਦੋਂ ਤੁਹਾਨੂੰ ਦਿਖਾ ਰਹੇ ਸੀਗੇ ਕਿ ਵੱਢੀ ਗਈ ਹੈ। ਤੇ ਆਹ ਦੇਖੋ ਜੀ ਸਾਰੀ ਪਈ ਹੈ, ਸੁੱਕ ਗਈ ਜੀ। ਦੇਖੋ ਦੇਖੋ ਜੀ ਧਿਆਨ ਨਾਲ, ਸਾਰੀ ਸੁੱਕ ਗਈ ਹੈ। ਤੇ ਉਹ ਸਾਹਮਣੇ ਕੰਬਾਈਨ ਲੱਗੀ ਹੈ ਜੀ। ਤੇ ਉੱਥੇ ਜਾ ਕੇ ਵੀ ਤੁਹਾਨੂੰ ਮੈਂ ਦਿਖਾਉਣਾ ਕੀ ਪ੍ਰੋਸੈਸ ਹੈ, ਕਿਵੇਂ ਆ ਲੇਬਰ ਜਿਹੜੀ ਅੱਗੇ ਅੱਗੇ ਕੰਬਾਈਨ ਦੇ ਵਿੱਚ ਸੁੱਟੀ ਜਾਂਦੀ ਹੈ ਬੂਟੀ ਤੇ ਕਿਵੇਂ ਕਿਵੇਂ ਨਿਕਲਦੀ ਹੈ। ਤੇ ਦੇਖੀ ਜਾਇਓ ਜੀ ਸਾਰਾ। ਦੇਖਿਓ ਜੀ, ਇਸ ਤਰ੍ਹਾਂ ਕਰਕੇ ਅੱਗੇ ਕੰਬਾਈਨ ਤੇ ਸੁੱਟੀ ਜਾਂਦੇ ਨੇ ਤੇ ਕੰਬਾਈਨ ਅੱਗੇ ਅੱਗੇ ਚੱਲੀ ਜਾਂਦੀ ਹੈ ਜੀ। ਤੇ ਤਕਰੀਬਨ ਇੱਕ ਘੰਟਾ ਲੱਗਦਾ ਜੀ ਇੱਕ ਏਕੜ ਨਿਕਲਣ ਲੱਗਿਆ। ਆਹ ਦੇਖੋ ਐ ਸੁੱਟੀ ਜਾਂਦੇ ਨੇ ਜੀ। ਉੱਪਰ ਚੜ੍ਹ ਕੇ ਆਪਾਂ ਦੇਖਦੇ ਹਾਂ ਜੀ ਦਾਣੇ। ਲਓ ਜੀ, ਆਹ ਦੇਖੋ, ਆਹ ਕੰਬਾਈਨ ਦੇ ਡੰਪ ਵਿੱਚ ਦੇਖੋ ਤੁਸੀਂ ਨਿਕਲ ਰਹੀ ਹੈ। ਆਹ ਦਾਣੇ ਨੇ ਜੀ, ਚੈੱਕ ਕਰੋ ਜੀ ਚੰਗੀ ਤਰ੍ਹਾਂ। ਥੋੜੀ ਜਿਹੀ ਧੂੜ ਉੱਡ ਰਹੀ ਹੈ, ਉਹਦੇ ਕਰਕੇ ਜਿਹੜਾ ਕੈਮਰੇ ਤੇ ਜਿਹੜੇ ਆ ਥੋੜੇ ਜਿਹੇ ਕਣ ਜੰਮ ਜਾਣਗੇ ਬੂਟੀ ਦੇ, ਕਿਉਂਕਿ ਬਰੀਕ ਹੁੰਦੀ ਹੈ ਬਹੁਤ। ਆਹ ਦੇਖੋ ਨਿਕਲੀ ਜਾਂਦੀ ਹੈ ਜੀ। ਤੇ ਆਹ ਦੇਖੋ ਇਸ ਤਰ੍ਹਾਂ ਸੁੱਟਦੇ ਨੇ ਜੀ, ਮੈਂ ਨਾਲ ਨਾਲ ਵਲੇਟ ਕੇ ਲਈ ਜਾਂਦੀ ਹੈ ਜੀ। ਇਹ ਨਾ ਬੂਟੀ ਮਤਲਬ ਥੋੜੀ ਜਿਹੀ ਕੌੜੀ ਹੁੰਦੀ ਹੈ, ਥੋੜੀ ਨਹੀਂ ਕਾਫੀ ਕੌੜੀ ਹੁੰਦੀ ਹੈ। ਤੇ ਕੱਢਦੇ ਕੱਢਦੇ ਜੀ ਮਤਲਬ ਫਟਕ ਚੜ ਜਾਂਦੀ ਹੈ, ਗਲਾ ਕੌੜਾ ਹੋ ਜਾਂਦਾ ਜੀ ਤੇ ਬਹੁਤ ਇਹਦਾ ਕੌੜਾ ਜਿਹਾ ਟੇਸਟ ਹੁੰਦਾ। ਤੋ ਆਹ ਦੇਖੋ ਜੀ ਕੱਢਦੇ ਲੱਗੇ ਨੇ, ਇੱਕ ਪਾਸਾ ਕੱਢਦੇ ਲੱਗੇ ਨੇ ਜੀ ਕਿੱਲੇ ਦਾ। ਤੇ ਮੁੜ ਕੇ ਇੱਧਰਲੇ ਪਾਸੇ ਨੂੰ ਕੰਬਾਈਨ ਦੂਜੇ ਪਾਸੇ ਨੂੰ ਘੁੰਮ ਜੂਗੀ ਜੀ ਤੇ ਸਾਰਾ ਨਿਬੇੜ ਦੇਣਗੇ। ਤੇ ਫਿਰ ਮੁੜ ਕੇ ਆਪਾਂ ਜਿਹੜੀ ਆ ਜਿਵੇਂ ਡੰਪ ਭਰਿਆ ਹੋਊਗਾ ਜੀ ਸਾਰਾ ਕੱਢ ਲਾਂਗੇ ਜੀ ਦਾਣੇ। ਆਹ ਦੇਖੋ ਜੀ ਕੰਬਾਈਨ ਕੱਢ ਰਹੀ ਦਾਣੇ ਬੂਟੀ ਦੇ। ਦੋ ਬੁੱਕੇ ਪੈ ਗਏ ਜੀ, ਪਹਿਲਾਂ ਇੱਕ ਆ ਭਰ ਗਿਆ ਸੀ ਪੂਰਾ ਜੀ ਤੇ ਹੁਣ ਇਹ ਅੱਧਾ ਹੋਇਆ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਦਾ ਜਿਹੜਾ ਇਹਦਾ ਜੀ ਇਹਦਾ ਝਾੜ ਹੈ ਜੀ। ਇਸ ਤਰ੍ਹਾਂ ਦੇ ਦਾਣੇ ਹੁੰਦੇ ਨੇ, ਆ ਵਿੱਚ ਥੋੜਾ ਥੋੜਾ ਜਿਹਾ ਹਰਾ ਹੈ ਜੀ। ਤੇ ਆਹ ਦੇਖੋ ਜੀ, ਕੰਬਾਈਨ ਕੱਢ ਗਈ ਜੀ, ਚੈੱਕ ਕਰੋ ਜੀ। ਮਾੜਾ ਮਾੜਾ ਜਵੈਣ ਵਰਗਾ ਲੱਗਦਾ ਜੀ, ਜਵੈਣ ਦਾ ਭੁਲੇਖਾ ਪਾਉਂਦਾ ਜੀ ਇਹਦਾ ਜਿਹੜਾ ਦਾਣਾ। ਇਹ ਹੈ ਜੀ ਬੂਟੀ ਕਰਨੌਲੀ ਵੀ ਕਹਿੰਦੇ ਨੇ, ਬੂਟੀ ਕਰਨੌਲੀ ਇਹਨੂੰ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਜੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੇ ਵਲੌਗਸ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰੋ ਜੀ। Thank you ਜੀ।